ਮੰਮੀ ਜੀ ਬੈਠੇ ਜੇ?
ਆਹੋ ਪੁੱਤ, ਬੈਠੀ ਆ, ਆ ਜਾ।
ਆਉਣਾ ਕੀ ਆ, ਮੈਂ ਤੁਹਾਨੂੰ ਗੱਲ ਦੱਸਣੀ ਸੀ।
ਹਾਂ। ਵੇ ਹੁਣ ਫੇਰ ਕੋਈ ਨਵੀਂ ਤਾਜ਼ੀ ਹੋ ਗਈ ਆ?
ਨਵੀਂ ਤਾਜ਼ੀ ਕਿਉਂ ਹੋਣੀ ਆ, ਕੱਲ ਨਾ ਤਾਈ ਨੂੰ ਮੇਰੇ ਖਿਆਲ ਨਾਲ ਨਾ ਸ਼ੱਕ ਪੈ ਗਿਆ ਸੀ।
ਹਾਂ। ਅੱਛਾ, ਕਾਹਦਾ?
ਤੇ ਤਾਈ ਉਹੀ ਵੀ ਇਹਦੀ ਮੰਮੀ ਠੀਕ ਠਾਕ ਆ ਤੇ ਕੱਖ ਨਹੀਂ ਹੋਏ, ਤੇ ਵੈਸੇ ਸਾਨੂੰ ਮੇਰੇ ਖਿਆਲ ਨਾਲ ਡੱਕਣ ਵਾਸਤੇ ਤੇ ਇਹਨਾਂ ਦੋਵਾਂ ਮਾਂ ਪੁੱਤਾਂ ਦੀ ਚਾਲ ਹੀ ਇਦਾਂ ਉਦਾਂ।
ਹੂੰ। ਹਾਏ ਹਾਏ, ਵੇ ਸ਼ੱਕ ਕਿੱਦਾਂ ਪੈ ਗਿਆ ਇਹਨੂੰ? ਹੈਂ?
ਮੈਨੂੰ ਨਹੀਂ ਪਤਾ ਮੰਮੀ ਕੀ ਹਿਸਾਬ ਕਿਤਾਬ ਸੀ। ਮੈਂ ਤੇ ਨਾ ਕੱਲ ਰਸੋਈ 'ਚ ਗਿਆ ਵੈਸੇ ਪੁੱਛਣ ਵੀ ਤਾਈ ਕੀ ਬਣਾਇਆ ਵਾ, ਕਹਿੰਦੀ ਇਹ ਤੇਰੀ ਨਾਨੀ ਨੂੰ ਹੋਇਆ ਕੀ ਆ ਭਲਾ।
ਅੱਛਾ। ਹਾਂ। ਅੱਛਾ। ਹਾਂ।
ਮੈਂ ਕਿਹਾ ਵੀ ਹੋਣਾ ਕੀ ਆ, ਉਹ ਕੀ ਕੀਤਾ ਵਾ ਵੀ ਨਾਨੀ ਦੇ ਨਾ ਢਿੱਡ 'ਚ ਪੱਥਰੀ ਹੋਈ ਗਈ ਆ।
ਅੱਛਾ। ਹਾਂ। ਅੱਛਾ, ਤੂੰ ਹਾਏ ਹਾਏ ਵੇ ਨਖੱਤਿਆ, ਇਹ ਗੱਲ ਕਾਹਨੂੰ ਕਹਿਣੀ ਸੀ?
ਉਹ ਮੰਮੀ ਮੈਨੂੰ ਤਾਂ ਹੋਰ ਕੋਈ ਗੱਲ ਹੀ ਨਹੀਂ ਸੁੱਝੀ ਉਦੋਂ। ਹੁਣ ਜੇ ਤਾਈ ਪੁੱਛੂਗੀ ਨਾ ਕੀ ਹੋਇਆ ਸੀ, ਤੇ ਤੁਸੀਂ ਆਹੀ ਕਹਿ ਦਿਓ ਵੀ ਪਹਿਲਾਂ ਮੈਂ ਤੇ ਇਹ ਵੀ ਕਹਿ ਤਾ ਵੀ ਪਹਿਲਾਂ ਹਸਪੀਟਲ ਹੀ ਤੇ ਘਰ ਵੀ ਆਈ, ਉਦੋਂ ਵੀ ਪਤਾ ਲੈਣ ਗਏ ਤੇ ਉਦੋਂ ਤੁਹਾਨੂੰ ਦੱਸਿਆ ਨਹੀਂ, ਸ਼ਹਿਰੋਂ ਸਿੱਧਾ ਉੱਧਰ ਚਲ ਗਏ ਤੇ ਹੁਣ ਅੱਜ ਫੇਰ ਪਤਾ ਲੈਣ ਆਏ, ਹੁਣ ਤੇ ਛੁੱਟੀ ਮਿਲ ਗਈ ਆ।
ਹੂੰ। ਅੱਛਾ। ਉਹਦਾ ਇੱਕ ਗੱਲ ਵਾ ਪੁੱਤ, ਆ ਜਿਹੜੀ ਤੇਰੀ ਤਾਈ ਆ, ਚਲਾਕ ਵੇਖ ਲਾ ਕਿੰਨੀ ਆ। ਨਾ ਤੂੰ ਨਿਆਣੇ ਨੂੰ ਜੋ ਪੁੱਛਣ ਡਈ ਆ ਤੇ ਮੈਨੂੰ ਸਿੱਧੀ ਪੁੱਛ ਲਾ।
ਮੈਨੂੰ ਲੱਗਦਾ ਹੁਣ ਨਾ ਇਹਨਾਂ ਨੇ ਕਿਤੇ ਚੋਰੀ ਚਪੀਤੇ ਨਾ ਨਾਨਕੇ ਜਾਣਾ ਵਾ ਵੀ ਨਾਨੀ ਦਾ ਪਤਾ ਲੈ ਕੇ ਆਈਏ, ਤੇ ਤੁਸੀਂ ਨਾਨੀ ਨੂੰ ਵੀ ਸਮਝਾ ਦਿਓ ਇੱਕ ਵਾਰੀ।
ਹੈਂ? ਅੱਛਾ। ਕੋਈ ਨਾ, ਤੂੰ ਫਿਕਰ ਨਾ ਕਰ, ਮਾਂ ਤੇ ਮੇਰੀ ਆ ਨਾ।
ਆ
ਆਹੋ, ਜਿੱਥੇ ਮਰਜ਼ੀ ਚਲ ਜੇ, ਜਿੰਨਾ ਮਰਜ਼ੀ ਜ਼ੋਰ ਲਾ ਲੇ, ਇਹ ਕੁਛ ਨਹੀਂ ਕਰ ਸਕਦੀ। ਠੀਕ ਆ ਨਾ?
ਇਹ ਤਾਂ ਗੱਲ ਹੈ ਵਾ, ਤੁਸੀਂ ਨਾ ਇੱਕ ਵਾਰੀ ਨਾਨੀ ਨੂੰ ਫੋਨ ਕਰਕੇ ਨਾ ਸਮਝਾ ਦਿਓ ਵੀ ਜੇ ਫੋਨ ਫਾਨ ਆਇਆ ਤੇ ਜਾਂ ਫਿਰ ਆਉਣਗੇ ਨਾ ਤੇ ਤੁਸੀਂ ਥੋੜ੍ਹਾ ਜਿਹਾ ਮਤਲਬ ਬਹਾਨੇ ਬਹੂਨੇ ਕਰ ਕਰ ਲਿਓ।
ਹੂੰ। ਹੂੰ। ਕੋਈ ਗੱਲ ਨਹੀਂ, ਤੂੰ ਨਾ ਫਿਕਰ ਕਰ ਇਹ ਗੱਲ ਦਾ। ਤੇ ਜਿਹੜੀ ਮੈਂ ਤੈਨੂੰ ਗੱਲ ਸਮਝਾਈ ਸੀ, ਉਹ ਤੂੰ ਕਰਨ ਡਿਆ ਨਾ ਪੂਰਾ ਆਪਣਾ ਕੰਮ?
ਉਹ ਤਾਂ ਮੈਂ ਕਰਨ ਡਿਆ ਵਾਂ।
ਹੂੰ।
ਤਾਇਆ ਜੀ ਨੂੰ ਤਾਂ ਮੈਂ ਉੱਦਣ ਵੀ ਕਿਹਾ ਸੀ ਤੇ ਉਦੋਂ ਤੁਸੀਂ ਦੂਜਾ ਬਹਾਨਾ ਲਾ ਤਾ।
ਹੂੰ।
ਉਹਨਾਂ ਨੂੰ ਇਹ ਵੀ ਗੱਲ ਦਾ ਸ਼ੱਕ ਪੈ ਗਿਆ ਵਾ ਵੀ ਪਹਿਲਾਂ ਤਾਂ ਇਹ ਕਹਿੰਦਾ ਵੀ ਸ਼ਹਿਰ ਜਾਣਾ ਵਾ, ਜਦੋਂ ਇਹਦੀ ਮਾਂ ਚਲ ਗਈ ਤੇ ਬਾਅਦ 'ਚ ਇਹਨੇ ਇਹ ਵੀ ਗੱਲ ਨਹੀਂ ਕਹੀ ਵੀ ਮੈਂ ਤਾਇਆ ਜੀ ਹੁਣ ਸ਼ਹਿਰ ਹੀ ਚੱਲ ਜਾਂਦੇ ਆ।
ਅੱਛਾ। ਅੱਛਾ ਅੱਛਾ ਅੱਛਾ।
ਮੈਂ ਤਾਂ ਪਹਿਲਾਂ ਕਹਿਣ ਲੱਗਾ ਸੀ, ਫਿਰ ਮੈਂ ਸੋਚਿਆ ਵੀ ਜੇ ਮੈਂ ਹੁਣ ਕਿਹਾ ਫਿਰ ਅਗਲੀ ਵਾਰੀ ਬਹਾਨਾ ਲਾਉਣਾ ਹੀ ਆ, ਉਦੋਂ ਕਹਿ ਦਾਂਗਾ।
ਹੂੰ। ਚੱਲ ਕੋਈ ਗੱਲ ਨਹੀਂ, ਐਵੇਂ ਨਿੱਕੀ ਨਿੱਕੀਆਂ ਗੱਲਾਂ ਵੱਲ ਧਿਆਨ ਨਹੀਂ ਦੇਈਦਾ ਹੁੰਦਾ। ਤੇ ਬਸ ਇੱਕ ਕੰਮ ਕਰੀ ਮੇਰਾ ਪੁੱਤ, ਇਹਨਾਂ ਦਾ ਖਹਿੜਾ ਨਾ ਛੱਡੀ ਹੁਣ ਤੂੰ।
ਇਹ ਤਾਂ ਗੱਲ ਹੈ। ਇਹਨਾਂ ਦਾ ਖਹਿੜਾ ਤਾਂ ਨਹੀਂ ਮੈਂ ਛੱਡਦਾ ਮੰਮੀ, ਪਰ ਹੁਣ ਤੁਸੀਂ ਵੀ ਧਿਆਨ ਰੱਖਿਓ ਥੋੜ੍ਹਾ ਜਿਹਾ, ਤਾਂ ਹੀ ਨਾ ਹੁਣ ਬਿਰਕਾ ਰੱਖਣ ਡੈ ਪਈ ਸਾਡੀਆਂ।
ਕੋਈ ਗੱਲ ਨਹੀਂ, ਇਹ ਬਿੜਕਾਂ ਰੱਖਦੀ ਹੈ ਨਾ, ਇਹ ਤੋਂ ਮੈਂ ਚਾਰ ਕਦਮ ਗਾਂਹ ਵਾਂ। ਇਹ ਕੀ ਸਮਝਦੀ ਆ? ਹੈ? ਇਹਦੇ ਮੈਂ ਮਨਸੂਬੇ ਸਮਝਦੀ ਨਹੀਂ ਤੂੰ ਕੀ ਕਰਦੀ ਫਿਰਦੀ ਐ।
ਉਹ ਤਾਂ ਗੱਲ ਹੈ ਵਾ।
ਕੋਈ ਗੱਲ ਨਹੀਂ, ਤੂੰ ਆਪਣੇ ਕੰਨ 'ਚ ਕੰਨੇ ਰੱਖੀ, ਠੀਕ ਵਾ ਨਾ?
ਕੋਈ ਗੱਲ ਨਹੀਂ, ਮੇਰੇ ਕੰਨ ਤੇ ਮੰਮੀ ਚੁਕੰਨੇ ਹੀ ਆ।
ਹਾਂ, ਬਸ ਇਹਨਾਂ ਦੇ ਉੱਤੇ ਨਾ ਐ ਪੂਰਾ ਫੰਡ ਖਿਲਾਰ ਕੇ ਰਹਿ, ਕਿੱਥੇ ਜਾਂਦੇ, ਕੀ ਕਰਦੇ ਆ, ਤੈਨੂੰ ਸਾਰੀ ਖਬਰ ਹੋਣੀ ਚਾਹੀਦੀ ਆ। ਤੇ ਮਿੰਟ ਮਿੰਟ ਦੀ ਖਬਰ ਪੁੱਤ ਮੈਨੂੰ ਆਣ ਕੇ ਦੇਈ ਜਾ, ਬਾਕੀ ਮੈਂ ਜਾਣਾ ਤੇ ਮੇਰਾ ਕੰਮ ਜਾਣੇ।
ਚਲੋ ਕੋਈ ਗੱਲ ਨਹੀਂ ਮੰਮੀ।
ਜਿਹੜਾ ਇਹਨੇ ਕੰਮ ਸਮਝਿਆ ਵਾ ਨਾ ਵੀ ਮੈਂ ਉੱਥੋਂ ਲਿਆ ਕੇ ਬੱਚਾ ਤੇ ਮੈਂ ਪਾਲੂੰਗੀ, ਉਹ ਤੇ ਨਹੀਂ ਮੈਂ ਵੜਨ ਦਿੰਦੀ ਇੱਥੇ, ਇਹ ਗਰੰਟੀ ਆ।
ਉਹ ਤਾਂ ਗੱਲ ਹੈ ਵਾ।
ਠੀਕ ਵਾ ਨਾ? ਬਸ ਤੂੰ ਨਾ ਖਹਿੜਾ ਛੱਡੀ ਇਹਨਾਂ ਦਾ, ਪੱਕਾ ਰਵੀਂ ਆਪਣੇ ਪੈਰਾਂ ਤੇ।
ਉਹ ਨਹੀਂ ਨਹੀਂ ਛੱਡਦਾ ਮੰਮੀ ਖਹਿੜਾ। ਚੰਗਾ ਤੁਸੀਂ ਕਰੋ ਆਪਣਾ ਕੰਮ ਫਿਰ।
ਠੀਕ ਆ, ਠੀਕ ਆ।
ਕਿੱਡੀ ਚਲਾਕ ਵਾ ਹੈ, ਤੂੰ ਨਿਆਣੇ ਨੂੰ ਜੋ ਪੁੱਛਣ ਡਈ ਆ, ਤੂੰ ਸਿੱਧੀ ਆਣ ਕੇ ਮੈਨੂੰ ਪੁੱਛ ਲਾ। ਉਹੀ ਗੱਲ ਵਾ ਨਾ, ਨਿਨਵੇਂ ਛਿਨਵੇਂ ਲੈਂਦੀ ਫਿਰਦੀ ਆ ਵੀ ਕਿਤੇ ਨਾ ਕਿਤੇ ਮੈਨੂੰ ਗੱਲ ਲੱਭੇ ਕੋਈ ਤੇ ਮੈਂ ਗੱਲ ਕਰਨ ਵਾਲੀ ਬਣਾ। ਨਾ ਮੈਂ ਕੋਈ ਸੁਰਾਗ ਛੱਡਦੀ ਆ, ਮੇਰਾ ਨਾਂ ਵੀ ਜੀਵਨ ਆ। ਕਰ ਲਾ ਜੋ ਕਰਨਾ ਤੂੰ।
ਜੀਵਨ, ਕੀ ਹਾਲ ਆ ਮੰਮੀ ਦਾ?
ਹਾਂਜੀ।
ਮੰਮੀ ਠੀਕ ਆ ਹੁਣ?
ਇਦਾਂ ਹੀ ਆ ਬਸ, ਦਵਾਈ ਦਵਾਈ ਖਾਣ ਡੇ।
ਹਾਂ।
ਹੁਣ ਡਾਕਟਰ ਨੇ ਕਿਹਾ ਵਾ ਕਿ ਦਵਾਈ ਦਵਾਈ ਖਾਓ ਤੇ ਰੈਸਟ ਕਰੋ।
ਤੇ ਗੱਲ ਹੋਈ ਕੀ?
ਗੱਲ ਕੁਛ ਨਹੀਂ, ਐਵੇਂ ਪੱਥਰੀ ਜੀ ਨਿਕਲ ਆਈ ਆ ਤੇ ਉਹ ਟੈਨਸ਼ਨ ਲੱਲੀ ਜ਼ਿਆਦਾ ਤੇ ਤਾਂ ਕਰਕੇ ਫਿਰ ਜ਼ਿਆਦਾ ਘਬਰਾ ਗਏ ਸੀ, ਤੇ ਤਾਂ ਮੈਨੂੰ ਫੋਨ ਕੀਤਾ ਸੀ ਵੀ ਤੂੰ ਆਣ ਕੇ ਤੇ ਸਮਝਾ ਕੁਛ, ਵੀ ਕੋਈ ਗੱਲ ਨਹੀਂ ਤੇ ਮਾਮੂਲੀ ਜੀ ਹੈਗੀ ਆ ਤੇ ਦਵਾਈਆਂ ਦੇ ਨਾਲ ਹੀ ਨਿਕਲ ਜਾਣੀ ਆ।
ਅੱਛਾ। ਪਤਾ ਕਿ ਅੱਜ ਕੱਲ੍ਹ ਸਰੀਰਾਂ ਵਿੱਚ ਕੁਛ ਨੀ ਗਾ, ਪਤਾ ਨਹੀਂ ਵੀ ਕਿਹੜਾ ਦੁੱਖ ਕਦੋਂ ਉੱਠ ਪੈਣਾ ਵਾ।
ਹਾਂ, ਉਹੀ ਗੱਲ ਵਾ ਨਾ, ਤੇ ਮੈਂ ਤੇ ਵੇਖਣ ਡਈ, ਮੈਂ ਭੈਣ ਮੇਰੀ ਪਤਾ ਲੈਣ ਹੀ ਨਹੀਂ ਆਈ।
ਨਹੀਂ ਆਉਣਾ ਹੀ, ਮੈਂ ਅੰਦਰ ਕੰਮ ਡਈ ਹਾਂ ਕਰਨ ਤੇ ਮੈਨੂੰ ਹੁਣ ਤੁਹਾਡੀ ਆਵਾਜ਼ ਆਈ ਤੇ ਮੈਂ ਕਿਹਾ ਚੱਲ ਮੈਂ ਪੁੱਛਾਂ ਤਾਂ ਸਹੀ, ਲੱਗਦਾ ਆ ਗਏ ਆ।
ਅੱਛਾ ਅੱਛਾ ਅੱਛਾ। ਆਹੋ, ਤੇ ਆਹ ਕੱਪੜੇ ਪਏ ਸੀ ਧੋਤੇ ਹੋਏ, ਤੁਸੀਂ ਧੋਤੇ ਆ?
ਆਹੋ, ਧੋਤੇ ਸੀਗੇ ਇਹਦੇ ਕਰਨ ਦੇ, ਧੋਣ ਵਾਲੇ ਸੀ ਤੇ ਫਿਰ ਮੈਂ ਧੋਤੇ ਸੀ।
ਅੱਛਾ, ਤੇ ਮੈਂ ਆਹੋ, ਤੇ ਪਹਿਲਾਂ ਮੈਂ ਸੋਚਿਆ ਤੈਵਾਂ ਲਾ ਕਿੱਦਾਂ ਰੱਖ ਦਿੰਨੀ ਆ, ਤੇ ਫਿਰ ਮੈਂ ਕਿਹਾ ਚੱਲ ਪ੍ਰੈਸ ਲਾ ਲੈਣੀ ਤੇ ਪ੍ਰੈਸ ਕਰ ਹੀ ਦਿੰਨੀ ਆ।
ਆਹ ਵੀ ਹੁਣ ਤਾਂ ਚੰਗੀ ਗੱਲ ਵਾ।
ਹਾਂ। ਤੇ
ਚੱਲ ਕੋਈ ਗੱਲ ਨਹੀਂ, ਜ਼ਿਆਦਾ ਹੀ ਨਹੀਂ ਨਾ ਜੇ ਠੀਕ ਤੇ ਕੋਈ ਨਹੀਂ, ਮੈਂ ਵੀ ਜਾਊਂਗੀ, ਲੈ ਕੇ ਆਊਂਗੀ ਪਤਾ।
ਹਮ, ਚੱਲ ਕੋਈ ਗੱਲ ਨਹੀਂ, ਉਹ ਵੀ ਤੇ ਤੁਹਾਡਾ ਆਪਣਾ ਹੀ ਘਰ ਵਾ, ਫਿਰ ਕੀ ਆ, ਦਿਨੇ ਜਾਓ ਰਾਤ ਜਾਓ, ਹੈ ਜਿੱਦਾਂ ਦੇ ਮੇਰੇ ਪੇਕੇ ਉਦਾਂ ਦੇ ਤੁਹਾਡੇ ਪੇਕੇ, ਇਹ ਚ ਪੁੱਛਣ ਵਾਲੀ ਕਿਹੜੀ ਗੱਲ ਵਾ?
ਆਹੋ। ਨਹੀਂ ਨਹੀਂ, ਜਾਊਂਗੀ ਮੈਂ।
ਆਹੋ।
ਤੇ ਕਰਨ ਸਗੋਂ ਕਰਨ ਡਿਆ ਸੀ ਮੰਮੀ ਆਈ ਨਹੀਂ, ਮੰਮੀ ਆਈ ਨਹੀਂ। ਮੈਂ ਕਿਹਾ ਤੈਨੂੰ ਰੋਟੀ ਪਾਣੀ ਮਿਲ ਡਿਆ, ਫਿਰ ਕੀ ਨਹੀਂ ਆਈ ਤੇ ਕੋਈ ਗੱਲ ਨਹੀਂ, ਰਾਤ ਰਹਿ ਪਏ ਆ ਤੇ।
ਅੱਛਾ। ਲੈ ਦੱਸ, ਕਰਨ ਵੀ ਸ਼ਦਾਈ ਆ।
ਆਹ।
ਦੱਸ, ਇੱਕ ਮਾਂ ਗਈ, ਦੂਜੀ ਮਾਂ ਤੇ ਘਰੇ ਹੀ ਆ ਨਾ।
ਪਰ ਨਿਆਣੇ ਨੂੰ ਹੁੰਦਾ ਵਾ ਨਾ ਫੇਰ ਵੀ, ਮੈਂ ਤਾਂ ਭਾਵੇਂ ਤੁਹਾਡੇ ਨਾਲੋਂ ਵੱਧ ਹੀ ਕਰਦੀ ਆ, ਪਰ ਫੇਰ ਵੀ ਨਿਆਣੇ ਨੂੰ ਹੁੰਦਾ ਵੀ ਗਏ ਆ ਤੇ ਆਏ ਨੀ ਗੇ, ਨਾ ਮੈਨੂੰ ਦੱਸਿਆ ਹੀ ਆ।
ਹੂੰ ਹੂੰ ਹੂੰ
ਫਿਰ ਮੈਂ ਕਿਹਾ ਚੱਲ ਫੋਨ ਕਰਕੇ ਤੂੰ ਪੁੱਛ ਲਾ ਵੀ ਕਿਉਂ ਨਹੀਂ ਆਏ, ਫਿਰ ਪਤਾ ਨਹੀਂ ਵੀ ਤੁਹਾਨੂੰ ਫੋਨ ਕੀਤਾ ਕਿ ਨਹੀਂ ਕੀਤਾ।
ਹਾਂ। ਅੱਛਾ ਅੱਛਾ ਅੱਛਾ। ਨਹੀਂ ਕੀਤਾ ਸੀ ਫੋਨ।
ਆਹ।
ਓਦਾਂ ਇੱਕ ਗੱਲ ਕਵਾਂ, ਇਹ ਨਾ ਹੱਦ ਤੋਂ ਵੱਧ ਤੁਹਾਡਾ ਬੜਾ ਮੋਹ ਕਰਦਾ ਵਾ।
ਨਹੀਂ ਕਰਦਾ ਤਾਂ ਹੈਗਾ, ਮੈਨੂੰ ਵੀ ਪਤਾ ਵਾ, ਤੇ ਪਰ ਇਹ ਆ ਫਿਰ ਵੀ ਮਾਂ ਪਿਓ ਤੇ ਬੰਦਾ ਲੱਭਦਾ ਹੀ ਆ ਨਾ।
ਹਾਂ,
ਭਾਵੇਂ ਸਿਆਣਾ ਹੀ ਹੋਇਆ ਪਰ ਫਿਰ ਵੀ ਨਿਆਣਾ ਹੀ ਆ ਅਜੇ।
ਇਹ ਤਾਂ ਗੱਲ ਹੈਗੀ ਆ। ਹਾਂ, ਨਹੀਂ ਪਰ ਮੈਨੂੰ ਕਹਿੰਦਾ ਹੁੰਦਾ ਮੰਮੀ ਤੁਹਾਡੇ ਨਾਲ ਚੰਗੀ ਤੇ ਮੈਨੂੰ ਤਾਈ ਲੱਗਦੀ ਆ।
ਨਹੀਂ, ਮੈਂ ਤਾਂ ਕੱਲ ਵੀ ਰੋਟੀ ਬਣਾਈ ਤੇ ਇਹਨੂੰ ਮੈਂ ਪੁੱਛ ਲਿਆ, ਮੈਂ ਵੀ ਜੋ ਤੂੰ ਖਾਣਾ ਵਾ ਤੇ ਉਹੀ ਮੈਂ ਬਣਾ ਦਿੰਦੀ ਆ।
ਹੂੰ। ਅੱਛਾ। ਅੱਛਾ ਅੱਛਾ।
ਤੇ ਆਂਦਾ ਤਾਈ ਜੀ ਰਾਇਤਾ ਬਣਾ ਲਓ, ਤੇ ਨਾਲ ਮੈਂ ਸਬਜ਼ੀ ਬਣਾਤੀ ਸ਼ਿਮਲਾ ਮਿਰਚਾਂ ਦੇ ਨਾਲ ਰਾਇਤਾ ਬਣਾ ਲਿਆ ਤੇ ਚਲੋ ਉਹਨੇ ਆਰਾਮ ਨਾਲ ਰੋਟੀ ਖਾ ਲਈ।
ਹਾਂ ਹਾਂ ਹਾਂ। ਆਹੋ, ਪਤਾ ਕੀ ਗੱਲ ਵਾ, ਸ਼ੁਰੂ ਤੋਂ ਗਿੱਝਾ ਜਿਹਾ ਹੋਇਆ ਤੁਹਾਡੇ ਨਾਲ, ਤੇ ਹੁਣ ਤੁਹਾਡੇ ਬਿਨਾਂ ਤਾਂ ਬਚਦਾ ਹੀ ਨਹੀਂਗਾ।
ਉਹੀ ਤੇ ਗੱਲ ਵਾ। ਹਾਂ।
ਤੇ ਮੈਂ ਵੀ ਇਹਨੂੰ ਇੱਕੋ ਗੱਲ ਹੀ ਕਹੀ ਆ ਵੀ ਪੁੱਤ ਇਹੋ ਹੀ ਤੇਰੇ ਮਾਂ ਪਿਓ ਆ, ਤੇ ਕੋਈ ਗੱਲ ਨਹੀਂ, ਬੇਝਿਜਕ ਇਹਨਾਂ ਕੋਲ ਚੀਜ਼ਾਂ ਮੰਗਿਆ ਕਰ ਤੂੰ।
ਨਹੀਂ ਨਹੀਂ, ਬੜਾ ਕਰਦਾ ਵਾ। ਉਹੀ ਤਾਂ ਹੀ ਟਾਈਮ ਪਾਸ ਇੱਕੋ ਘਰ ਵਿੱਚ ਹੋਈ ਜਾਂਦਾ ਵਾ।
ਹਾਂ, ਤੇ ਮੇਰੇ ਵੀ ਐਵੇਂ ਮੱਤ ਤੇ ਭੈਣ ਪਰਦੇ ਪਏ ਸੀਗੇ, ਲੱਥ ਗਏ ਹੁਣ ਸਾਰੇ।
ਚੱਲ ਕੋਈ ਗੱਲ ਨਹੀਂ, ਕੀ ਆਂਦੇ ਹੁੰਦੇ ਆ, ਦੇਰ ਆਵੇ ਦਰੁਸਤ ਆਵੇ।
ਆਹੋ, ਉਹੀ ਗੱਲ ਵਾ ਨਾ, ਮੈਂ ਲੇਟ ਸਮਝੀ ਆ ਚੀਜ਼ ਨੂੰ ਵੀ ਚੱਲ ਇਹੋ ਹੀ ਮੁੰਡਾ ਤੁਹਾਡਾ ਵਾ ਤੇ ਸਾਡਾ ਕੀ ਵੰਡਿਆ ਵਾ, ਠੀਕ ਵਾ ਨਾ? ਤੇ ਐਵੇਂ ਨਿੱਕੀ ਨਿੱਕੀਆਂ ਗੱਲਾਂ ਤੋਂ ਘਰ ਵਿੱਚ ਕਲੇਸ਼ ਪਾਉਂਦੇ ਰਹਿਣਾ, ਲੜਾਈਆਂ ਕਰਦੇ ਰਹਿਣਾ ਵੀ ਮਾੜੀ ਗੱਲ ਵਾ। ਕੋਈ ਗੱਲ ਨਹੀਂ, ਇਹਨੂੰ ਤੁਸੀਂ ਆਪਣਾ ਹੀ ਪੁੱਤ ਸਮਝਿਓ।
ਨਹੀਂ ਨਹੀਂ, ਆਪਣਾ ਹੀ ਆ, ਹੋਰ ਅਸੀਂ ਤਾਂ ਬਗਾਨਾ ਨੂੰ ਸਮਝਦੇ ਨੀ ਗੇ।
ਹਾਂ, ਤੇ ਕੋਈ ਨਹੀਂ, ਜੇ ਇਹਦੇ ਨਾਨਕੇ ਜਾਣਾ ਹੋਊਗਾ ਨਾ ਤੇ ਕਰਨ ਨੂੰ ਨਾਲ ਲੈ ਜਿਓ।
ਕੋਈ ਨਹੀਂ, ਲੈ ਜਾਂਗੇ।
ਆਹੋ।
ਸਾਂਭ ਲਓ ਤੁਸੀਂ ਕੱਪੜੇ, ਮੈਂ ਵੀ ਵੇਖ ਲਾਂ।
ਹਾਂ, ਠੀਕ ਵਾ।
ਚੱਲ ਹਾਂ ਤੂੰ, ਤੇਰਾ ਤਾਂ ਹੁਣ ਮੈਂ ਇਹੋ ਜਿਹਾ ਕੰਮ ਕਰੂੰਗੀ ਵੀ ਕਿਤੇ ਤੂੰ ਯਾਦ ਹੀ ਕਰੇਂਗੀ। ਤੂੰ ਵੀ ਸੋਚੇਂਗੀ ਇਹ ਗੱਲ ਨੂੰ ਵੀ ਬਾਜੀ ਉਲਟੀ ਕਿੱਦਾਂ ਹੋ ਗਈ। ਤੇ ਪਰ ਮੈਂ ਤਾਂ ਸਭ ਕੁਝ ਕਰਨ ਡਈ ਆਪਣੇ ਪੁੱਤ ਦੀ ਜਾਇਦਾਦ ਨੂੰ। ਇਹ ਜਾਇਦਾਦ ਥੋੜੀ ਮੈਂ ਜਾਣ ਦੇਣੀ ਆ ਕਿਤੇ, ਭਾਵੇਂ ਜਿੰਨਾ ਮਰਜ਼ੀ ਮੈਨੂੰ ਥੱਲੇ ਲਾ ਕੇ ਰਹਿਣਾ ਪਵੇ ਤੇਰੇ।
ਵੇਖ ਕਿੱਡੀ ਚਲਾਕ ਆ, ਕਿੱਡੇ ਪੋਚੇ ਮਾਰਨ ਡਈ ਆ। ਇਹ ਉਹ ਵੀ ਪੁੱਤ ਤੁਹਾਡਾ ਹੀ ਆ, ਮੈਂ ਤਾਂ ਉਹਨਾਂ ਨੂੰ ਕਹਿੰਨੀ ਆ ਵੀ ਉਹਨਾਂ ਲਾਗੇ ਜਾਇਆ ਕਰੋ, ਤੁਹਾਡਾ ਬਹੁਤਾ ਹੀ ਮੋਹ ਕਰਦਾ ਵਾ। ਨੀ ਲੱਛਣ ਇੰਨੇ ਕਰਨੇ ਜਾਣਦੀ ਆ ਨਾ, ਤੇਰੇ ਕੋਲ ਸਿੱਖੇ ਕੋਈ। ਇਹ ਮੰਮੀ ਦੇ ਨਾ ਪੀੜ ਹੋਣ ਡਈ ਸੀ, ਤਾਂ ਕਰਕੇ ਉਹਨਾਂ ਮੈਨੂੰ ਫੋਨ ਕਰਤਾ। ਤੇ ਠੀਕ ਵਾ ਏਦਾਂ, ਮੇਰੇ ਪੇਕੇ ਕੀ ਤੇ ਤੇਰੇ ਪੇਕੇ ਕੀ, ਤੂੰ ਵੀ ਜਾਵੀਂ, ਮੈਂ ਤੇ ਜਾਣਾ ਵੇਖਣ ਵੀ ਉਹਨੂੰ ਕੁਛ ਹੋਇਆ ਵੀ ਆ ਕਿ ਨਹੀਂ ਹੋਇਆ। ਤੂੰ ਬੋਲਣ ਡਈ ਆ ਝੂਠ। ਨੀ ਇਹ ਬੁੱਢੀ ਦੇ ਨਾ ਵਾਰੇ ਵਾਰੇ ਜਾਈਏ ਕਿਤੇ, ਹੱਥਾਂ ਨਾਲ ਲਾਉਂਦੀ ਤੇ ਪੈਰਾਂ ਨਾਲ ਭਜਾਉਂਦੀ। ਇੱਕ ਬੰਨੇ ਮੁੰਡੇ ਨੂੰ ਸਾਡੇ ਲਾਗੇ ਨਹੀਂ ਆਉਣ ਦਿੰਦੀ, ਅੱਜ ਵੇਖ ਕਿੱਦਾਂ ਪੋਪਲੇ ਮਾਰਨ ਡਈ ਆ। ਇਹ ਨਾ ਚੀਜ਼ਾਂ ਤੇ ਤੁਹਾਡੀਆਂ ਬਣੀਆਂ ਨੂੰ ਬੜੀਆਂ ਹੀ ਪਸੰਦ ਵਾ, ਸ਼ੁਰੂ ਤੋਂ ਤੁਹਾਡੇ ਕੋਲ ਹੀ ਰਿਹਾ ਵਾ ਨਾ। ਕੋਈ ਨਹੀਂ, ਆਉਂਦੇ ਆ ਤੇ ਦੱਸਦੀ ਆ, ਉਹਨਾਂ ਚਿਰ ਏਦਾਂ ਕਰਦੀ ਆ, ਪਿੰਡ ਫੋਨ ਲਾਉਂਦੀ ਆ ਵੀਰ ਨੂੰ। ਹੈਲੋ, ਸਤਿ ਸ਼੍ਰੀ ਅਕਾਲ। ਹੋਰ ਲਵਲੀ ਕੀ ਹਾਲ ਚਾਲ ਆ? ਹਾਂ ਮੈਂ ਵੀ ਠੀਕ ਠਾਕ ਵਧੀਆ। ਹੋਰ ਤੂੰ ਸੁਣਾ, ਪਰਿਵਾਰ ਠੀਕ ਆ, ਮੰਮੀ ਹੁਣੀ ਸਾਰੇ? ਵਢਾ ਲਈ ਕਣਕ ਕੁਣਕ? ਆਹੋ ਨਹੀਂ ਵੀ ਵਢਾ ਲਈ, ਤੂੜੀ ਰਹਿ ਗਈ ਬਣਾਉਣ ਵਾਲੀ ਤੇ ਉਹ ਹੁਣ ਬੱਦਲ ਨੀ ਵਾਹ ਪੇਸ਼ ਜਾਣ ਦੇਣ ਡਿਆ। ਇਹਨੇ ਐਰਕਾ ਖੁਰੇ ਕੀ ਕਰਨਾ ਵਾ। ਅੱਛਾ ਤੁਹਾਡੇ ਵੀ ਤੂੜੀ ਰਹਿ ਗਈ ਆ। ਚੱਲ ਕੋਈ ਗੱਲ ਨਹੀਂ, ਧੁੱਪਾਂ ਲੱਗਣੀਆਂ ਹੀ ਆ, ਕਿੰਨੇ ਕੁ ਦਿਨ ਏਦਾਂ ਮੀਂਹ ਆਉਂਦਾ ਰਹਿਣਾ। ਹੋਰ ਮੰਮੀ ਦਾ ਕੀ ਹਾਲ ਆ? ਕਰਾ ਦੇ ਗੱਲ, ਲੱਗੇ ਆ ਤੇ। ਸਤਿ ਸ਼੍ਰੀ ਅਕਾਲ ਮੰਮੀ ਜੀ। ਹਾਂਜੀ ਠੀਕ ਠਾਕ ਵਧੀਆ, ਤੁਸੀਂ ਸੁਣਾਓ? ਚਲੋ ਠੀਕ ਹੀ ਚਾਹੀਦਾ ਵਾ। ਕੁਛ ਨਹੀਂ ਕਰਨਾ ਕੁਰਨਾ ਕੀ, ਇਦਾਂ ਹੀ ਬੈਠੀ ਹਾਂ ਤੇ ਮੈਂ ਕਿਹਾ ਚੱਲ ਫੋਨ ਲਾਉਂਦੀ ਆ, ਘੜੀ ਗੱਲਾਂ ਬਾਤਾਂ ਮਾਰਦੀ ਆ। ਆਉਣਾ ਹੀ ਤੁਹਾਨੂੰ ਆਪਣੇ ਘਰ ਦੀ ਕੀ ਗੱਲ ਦੱਸਾਂ, ਤਿਆਰ ਹੋਈ ਹਾਂ, ਆਉਣ ਹੀ ਲੱਗੇ ਹਾਂ ਇੱਧਰ ਨੂੰ, ਤੇ ਪਹਿਲਾਂ ਮੁੰਡਾ ਆ ਗਿਆ, ਤਾਇਆ ਜੀ ਮੈਂ ਸ਼ਹਿਰ ਜਾਣਾ ਵਾ, ਮੇਰੇ ਨਾਲ ਚੱਲੋ। ਉਹਨੂੰ ਆਲੇ ਟਾਲੇ ਕੀਤਾ, ਮੁੜ ਕੇ ਮਾਂ ਆ ਗਈ। ਇਹ ਨਾ ਤੂੰ ਕਿੱਥੇ ਚੱਲੀ ਆ? ਮੈਂ ਕਿਹਾ ਮੈਂ ਤਾਂ ਪਿੰਡ ਚੱਲੀ ਆ। ਮੰਮੀ ਨੀ ਗੀ ਠੀਕ, ਪਿੰਡੋਂ ਫੋਨ ਆਇਆ ਵਾ, ਮੈਨੂੰ ਜਾ ਲੈਂਦੇ ਹਾਂ, ਤੂੰ ਫੇਰ ਹੋ ਆਵੀਂ। ਆਹੋ ਅੱਜ ਆਈ ਜੀ।
ਇਹ ਪੱਥਰੀ ਸੀ ਉਹਦੇ, ਪੀੜ ਹੁੰਦੀ ਸੀ, ਉਹਦਾ ਕਰਕੇ ਉਹਨਾਂ ਫੋਨ ਕੀਤਾ ਮੈਨੂੰ। ਦੱਸ ਇਹ ਕਿਹੜੀ ਡਾਕਟਰ ਸੀ ਵੀ ਜਾ ਕੇ ਪ੍ਰਸ਼ਨ ਕਰਨਾ ਸੀਗਾ ਇਹਨੇ? ਉਦਾਂ ਹੀ ਵੀ ਇਹ ਨਾ ਚੱਲ ਜਾ ਕਿਤੇ। ਮੰਮੀ ਬਹੁਤੀ ਤੇਜ਼ ਵਾ, ਮੈਂ ਕੀ ਦੱਸਾਂ ਤੁਹਾਨੂੰ, ਤੁਹਾਨੂੰ ਗੱਲ ਦੀ ਸਮਝ ਨਹੀਂ ਨਾ। ਮੈਂ ਸੋਚਿਆ ਸੀਗਾ ਵੀ ਚੱਲ ਜੇ ਮੁੰਡਾ ਮੇਰੇ ਲਾਗੇ ਨਹੀਂ ਆਉਣ ਦਿੰਦੀ ਤੇ ਮੈਂ ਪਿੰਡ ਆਉਂਗੀ। ਲਵਲੀ ਜਿੱਦਣ ਆਇਆ ਇਹਦੇ ਨਾਲ ਕੀਤੀ ਸੀ ਸਲਾਹ, ਤੇ ਮੈਂ ਕਿਹਾ ਚੱਲ ਛੋਟੇ ਨੂੰ ਮੈਂ ਲੈ ਆਉਂਗੀ ਆਪਣੇ ਕੋਲ। ਇਹ ਆਂਦਾ ਸੀ ਕੋਈ ਨਹੀਂ ਭੈਣ ਤੂੰ ਪਿੰਡ ਆਵੀਂ, ਬਹਿ ਕੇ ਗੱਲਬਾਤ ਕਰ ਲਾਂਗੇ। ਇਹਨੇ ਕਿਤੇ ਸੁਣ ਲਿਆ ਹੋਣਾ ਵਾ। ਇਹਦਾ ਇਰਾਦਾ ਵੀ ਹੁਣ ਇਹ ਪਿੰਡ ਨਾ ਜਾਵੇ, ਤੇ ਮੈਂ ਕਿੰਨੇ ਕੁ ਦਿਨ ਡੱਕੀ ਰਹਿਣਾ ਵਾ? ਅਕਸਰ ਮੈਂ ਆਉਣਾ ਹੀ ਆ। ਇਹ ਥੋੜਾ ਵੀ ਇਹਦਾ ਕਰਕੇ ਮੈਂ ਆਪਣੇ ਭੈਣ ਭਰਾ ਛੱਡ ਦੇਣੇ ਆ। ਮੰਮੀ ਕਰਨਾ ਕੀ ਹੈ, ਮੈਂ ਬੜੀ ਤੰਗ ਵਾਂ। ਨਹੀਂ ਨਹੀਂ, ਉਹਨਾਂ ਮੈਨੂੰ ਕੀ ਕਹਿਣਾ ਵਾ, ਇਹੋ ਹੀ ਨਹੀਂ ਪੈਰ ਲੱਗਣ ਦਿੰਦੀ। ਨਹੀਂ ਮੈਂ ਆਉਂਗੀ ਇੱਕ ਦੋ ਦਿਨ ਤੱਕ, ਆਉਣਾ ਕਿਉਂ ਨਹੀਂਗਾ? ਆਹੋ ਚੱਲ ਠੀਕ ਆ, ਧਿਆਨ ਰੱਖਿਓ ਆਪਣਾ। ਚੰਗਾ ਮੰਮੀ ਜੀ, ਸਤਿ ਸ਼੍ਰੀ ਅਕਾਲ। ਚੱਲ ਪਿੰਡ ਵੀ ਗੱਲ ਕਰ ਲਈ ਆ, ਜਾਊਂਗੀ ਕਿਸੇ ਦਿਨ। ਮੈਨੂੰ ਇਹਦਾ ਡਰ ਥੋੜਾ ਮਾਰਿਆ ਵਾ। ਮੇਰਾ ਇਰਾਦਾ ਵਾ ਜੇ ਬੱਦਲ ਬੁੱਦਲ ਹਟਦਾ ਵਾ ਨਾ, ਕੱਲ ਨੂੰ ਮੀਂਹ ਨਹੀਂ ਆਉਂਦਾ ਤੇ ਕੱਲ ਨੂੰ ਹੀ ਚੱਲ ਜਾ। ਜੇ ਕੱਲ ਨਾ ਨਾ ਗਈ, ਪਰਸੋਂ ਤੇ ਮੈਂ ਜ਼ਰੂਰ ਜਾਊਂਗੀ। ਵੀ ਇਹ ਕਿੱਡੀ ਚਲਾਕ ਆ। ਇਹ ਜਾਣਾ ਹੋ ਨਾ ਤੁਸੀਂ ਪਿੰਡ, ਕੋਈ ਗੱਲ ਨਹੀਂ, ਕਰਨ ਨੂੰ ਨਾਲ ਲੈ ਜਿਓ। ਨਹੀਂ ਹੁਣ ਕਿੱਦਾਂ ਕਰਨ ਨੂੰ ਮੇਰੇ ਨਾਲ ਘੱਲਣ ਡਈ ਆ? ਜਦੋਂ ਕਰਨ ਨੂੰ ਮੈਂ ਖੜਦੀ ਹਾਂ ਉਦੋਂ ਤਾਂ ਤੂੰ ਡੱਕਦੀ ਸੀ, ਹੁਣ ਕਰਨ ਨੂੰ ਨਾਲ ਲੈ ਜਾਈਏ। ਹੁਣ ਨਾ ਮੈਂ ਸਿਖਾ ਲੂੰਗੀ ਕਰਨ ਨੂੰ ਰਾਹ ਦੇ ਵਿੱਚ। ਵਾਰੇ ਵਾਰੇ ਜਾਈਏ ਤੇਰੇ ਵੀ।